ਹਾਂਜੀ ਦੋਸਤੋ, ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਦੋਸਤੋ, ਅੱਜ ਤੁਹਾਨੂੰ ਦਿਖਾਉਂਦੇ ਹਾਂ ਗੋਰੇ ਕਿਵੇਂ ਪੁੰਨ ਕਰਦੇ ਆ। ਇਹ ਨਾ ਸਾਡੇ ਘਰ ਤੋਂ ਥੋੜ੍ਹਾ ਜਿਹਾ ਹਟਵਾਂ ਹੀ ਆ ਇਹ ਇੱਕ ਟੋਭਾ ਜਿਹਾ। ਟੋਭਾ ਮਤਲਬ ਇੱਥੇ ਉੱਚੇ ਨੀਵੇਂ ਥਾਂ ਨੇ ਤੇ ਜਿੱਥੇ ਕਿਤੇ ਨੀਵਾਂ ਥਾਂ ਉੱਥੇ ਪਾਣੀ ਜਮ੍ਹਾਂ ਹੋ ਜਾਂਦਾ। ਸਾਫ਼ ਪਾਣੀ, ਕੋਈ ਗੰਦਾ ਪਾਣੀ ਨਹੀਂ ਟੋਭੇ 'ਚ ਪਾ ਸਕਦਾ, ਨਾ ਕੋਈ ਧਰਤੀ 'ਚ ਪਾਉਂਦਾ ਗੰਦਾ ਪਾਣੀ ਜਿਹੜਾ ਵੀ ਕੋਈ ਹੁੰਦਾ। ਉਹ ਵੀ ਤੁਹਾਨੂੰ ਦਿਖਾਵਾਂਗੇ ਵੀ ਪਾਣੀ ਕਿਵੇਂ ਵਰਤਦੇ ਆ, ਕੀ ਹਿਸਾਬ ਕਿਤਾਬ ਆ ਸਾਰਾ। ਇੱਥੇ ਬੱਤਕਾਂ ਰਹਿੰਦੀਆਂ ਨੇ। ਅਕਸਰ ਅਸੀਂ ਦੇਖਦੇ ਹਾਂ ਲੋਕੀ ਇੱਥੇ ਨਾ ਬੱਤਕਾਂ ਨੂੰ ਦਾਣੇ ਪਾਉਣ ਆਉਂਦੇ ਆ। ਦਾਣੇ ਮਤਲਬ ਬਣੀ ਬਣਾਈ ਫੀਡ ਆਉਂਦੀ ਹੈ ਇੱਕ, ਉਹ 'ਚ ਕਈ ਤਰ੍ਹਾਂ ਦਾ ਅਨਾਜ ਇਕੱਠਾ ਕਰਿਆ ਹੁੰਦਾ ਅਤੇ ਉਹ ਲੈ ਕੇ ਇੱਥੇ ਬੈਗ ਨੇੜੇ ਤੇੜੇ ਜਿਹੜੇ ਘਰ ਨੇ ਉਹਨਾਂ ਨੂੰ ਫੜਾ ਜਾਂਦੇ ਆ। ਫਿਰ ਉਹਨਾਂ ਨੂੰ ਉਹ ਹਿਸਾਬ ਨਾਲ ਪਾਈ ਜਾਂਦੇ ਆ ਜਿੰਨੀ ਕੁ ਲੋੜ ਆ। ਅਤੇ ਜਿਵੇਂ ਆਪਾਂ ਸੁਣਦੇ ਹੁੰਦੇ ਸੀ ਵੀ ਗੋਰੇ ਪੁੰਨ ਨਹੀਂ ਕਰਦੇ, ਬੜੀ ਇੱਕ ਕਬੂਤਰਾਂ ਵਾਲੀ ਕਹਾਣੀ ਚੱਲਦੀ ਹੁੰਦੀ ਸੀ ਵੀ ਲੰਡਨ 'ਚ ਕਿਸੇ ਨੇ ਕਬੂਤਰਾਂ ਨੂੰ ਦਾਣਾ ਪਾਉਂਦਾ ਫੜ ਲਿਆ ਬੰਦਾ, ਉਹਦੇ 'ਤੇ ਕੇਸ ਕਰਤਾ। ਇਹੋ ਜਿਹੀਆਂ ਵਾਧੂ ਗੱਲਾਂ ਆਪਾਂ ਸੁਣਦੇ ਹੁੰਦੇ ਸੀ। ਇਹੋ ਜਿਹਾ ਕੁਛ ਨਹੀਂ ਹੈਗਾ। ਪੁੰਨ ਕਰਦੇ ਨੇ, ਵਧੀਆ ਤਰੀਕੇ ਨਾਲ ਕਰਦੇ ਨੇ, ਕੋਈ ਇਹੋ ਜਿਹੀ ਗੱਲ ਨਹੀਂ। ਆਪਣੇ ਵਰਗੇ ਲੋਕ ਹੀ ਨੇ, ਠੀਕ ਆ, ਪਰ ਸੁਭਾਅ ਦਾ ਫਰਕ ਕਹਿ ਸਕਦੇ ਹਾਂ ਆਪਾਂ। ਆਪਦੀ ਜਿਹੜੀ ਧਰਤੀ ਆ ਉਹਨੂੰ ਗੰਦਾ ਨਹੀਂ ਕਰਦੇ ਹੈਗੇ, ਆਲੇ ਦੁਆਲੇ ਨੂੰ ਸਾਫ਼ ਰੱਖਣ ਦੀ ਕੋਸ਼ਿਸ਼ ਕਰਦੇ ਆ, ਹੈ ਨਾ। ਨਾ ਦੇਖੋ ਐਨ ਸਨੋ ਪਈ ਵੀ ਆ, ਪਾਣੀ ਵੀ ਐਨ ਪੂਰਾ ਵਧੀਆ ਚਮਕਦਾ ਪਿਆ ਅਤੇ ਲਗਭਗ ਟੋਭਾ ਹਜੇ ਜੰਮਿਆ ਹੋਇਆ। ਇੱਕ ਹੋਰ ਤਰੀਕਾ ਤੁਹਾਨੂੰ ਹੁਣ ਦਿਖਾਉਂਦੇ ਆ। ਆਹ ਮੱਕੀ ਵਾਲੇ ਖੇਤ ਨੇ, ਹੈ ਨਾ। ਜਿਹੜੇ ਮੱਕੀ ਵਾਲੇ ਖੇਤ ਨੇ ਇਹ ਵਾਹੁੰਦੇ ਨਹੀਂ ਹੈਗੇ, ਐਂ ਛੱਡ ਦਿੰਦੇ ਆ। ਜਿਹੜੇ ਕਣਕ ਵਾਲੇ ਖੇਤ ਨੇ ਫਸਲ ਵੱਢਣ ਤੋਂ ਬਾਅਦ 'ਚ ਵਾਹ ਦਿੰਦੇ ਆ ਅਤੇ ਜਿਹੜੀ ਕੋਈ ਸੋਇਆਬੀਨ ਆ ਉਹ ਵਾਹ ਵਾਹ ਦਿੰਦੇ ਆ ਉਹ ਖੇਤ, ਪਰ ਮੱਕੀ ਵਾਲੇ ਨਹੀਂ ਵਾਹੁੰਦੇ। ਕਿਉਂ? ਇਹਨਾਂ ਦਾ ਮੰਨਣਾ ਵੀ ਜਿਹੜੇ ਹਿਰਨ ਨੇ, ਹੁਣ ਸਾਰਾ ਕੁਝ ਸੁੱਕ ਗਿਆ ਅਤੇ ਹਿਰਨ ਜਿਹੜੇ ਮੱਕੀ ਦੇ ਟਾਂਡੇ ਖਾ ਕੇ ਜਾਂ ਕੋਈ ਛੱਲੀ ਥੱਲੇ ਡਿੱਗੀ ਹੁੰਦੀ ਹੈ, ਕੋਈ ਮਾੜੀ ਮੋਟੀ ਕਿਰ ਜਾਂਦੀ ਆ, ਉਹ ਖਾ ਕੇ ਆਪਦਾ ਢਿੱਡ ਭਰ ਲੈਂਦੇ ਆ। ਸੋ ਉਹਨਾਂ ਜਾਨਵਰਾਂ ਵਾਸਤੇ ਇਹਨਾਂ ਨੇ ਇਹ ਜਾਣੀ ਕੀਤਾ ਹੋਇਆ ਪ੍ਰਬੰਧ। ਆਹ ਜਿਹੜਾ ਤੁਸੀਂ ਦੇਖਦੇ ਹੋ ਇਹ ਲੱਗਿਆ ਹੋਇਆ ਬਰਡ ਫੀਡਰ, ਇਹ ਆਪਣੇ ਘਰੇ ਹੀ ਲਾਇਆ ਵਾ। ਇਕੱਲੇ ਆਪਣੇ ਹੀ ਨਹੀਂ, ਹੋਰ ਵੀ ਇੱਥੇ ਨੇੜੇ ਤੇੜੇ ਗੋਰਿਆਂ ਦੇ ਲਾਏ ਹੋਏ ਨੇ, ਲਗਭਗ ਇੱਕ ਅੱਧਾ ਘਰ ਛੱਡ ਕੇ ਇਹ ਲਾਇਆ ਵਾ ਹੁੰਦਾ। ਇਹਦੇ 'ਚ ਵੀ ਬਣੀ ਬਣਾਈ ਫੀਡ ਆਉਂਦੀ ਆ, ਜਾਣੀ ਕਿ ਬਰੀਕ ਅਨਾਜ ਹੁੰਦਾ, ਉਹ ਲਿਆ ਕੇ ਇਹਦੇ ਵਿੱਚ ਪਾ ਦੇਈਦਾ ਅਤੇ ਚਿੜੀਆਂ ਖਾਂਦੀਆਂ ਨੇ ਮੌਜ ਨਾਲ। ਹਫ਼ਤੇ ਬਾਅਦ ਜਦੋਂ ਸੌਦਾ ਪੱਤਾ ਲਿਆਉਂਦੇ ਨਾਲ ਹੀ ਉਹ ਲਿਆਈਦਾ। ਅਤੇ ਇਸ ਤਰ੍ਹਾਂ ਦੇ ਪੁੰਨ ਨੇ ਵੀ ਜਿਹੜੀਆਂ ਲੋਕ ਸਾਨੂੰ ਗੱਲਾਂ ਸੁਣਾਉਂਦੇ ਸੀ ਸਭ ਝੂਠ ਜਮਾਂ ਐਨ। ਹੁਣ ਤਾਂ ਚਲੋ ਇੰਟਰਨੈਟ ਕਰਕੇ ਸਾਰੀਆਂ ਗੱਲਾਂ ਪਤਾ ਲੱਗ ਜਾਂਦੀਆਂ ਨੇ। ਬਾਕੀ ਆਪਾਂ ਵੀ ਕੋਸ਼ਿਸ਼ ਕਰਦੇ ਰਹਿੰਦੇ ਹਾਂ ਤੁਹਾਨੂੰ ਇੱਥੋਂ ਬਾਰੇ ਸੱਚ ਦਿਖਾਈਏ, ਜੋ ਇੱਥੋਂ ਦੇ ਆਮ ਹਾਲਾਤ ਨੇ, ਆਮ ਗੱਲਾਂ ਬਾਤਾਂ ਨੇ। ਸੋ ਲਾਈਕ ਸ਼ੇਅਰ ਕਰ ਦਿਆ ਕਰੋ। ਮਿਲਦੇ ਹਾਂ ਕਿਸੇ ਨਵੀਂ ਗੱਲਬਾਤ ਦੇ ਨਾਲ ਨਵੀਂ ਵੀਡੀਓ ਵਿੱਚ। ਧੰਨਵਾਦ।